City police ਵੱਲੋਂ ਇੱਕ ਕਥਿਤ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਵਿਅਕਤੀ ਵੱਲੋਂ ਸਮਾਣਾ ਦੇ ਪਟਿਆਲਾ ਰੋਡ ਤੇ ਸਰੂਪ ਚੰਦ ਸੈਲਰ ਹੈ, ਜਿਹੜਾ ਪਿਛਲੇ ਦੋ ਢਾਈ ਸਾਲ ਤੋਂ ਬੰਦ ਪਿਆ ਹੈ, ਉਸ ਦੇ ਵਿੱਚ ਇਸ ਵਿਅਕਤੀ ਵੱਲੋਂ ਜਿਹੜਾ ਹੈ ਚੋਰੀ ਦੀ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਅੱਜ ਸਿਟੀ ਪੁਲਿਸ ਜਿਹੜੀ ਹੈ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਇਸ ਦੀ ਮੈਡੀਕਲ ਜਿਹੜੀ ਹੈ ਜਾਂਚ ਕਰਾਉਣ ਦੇ ਲਈ ਪਹੁੰਚੀ ਹੈ। ਗੱਲਬਾਤ ਕਰਦੇ ਹਾਂ, ਕਿਉਂਕਿ ਇਸ ਵਿਅਕਤੀ ਵੱਲੋਂ ਵੀ ਮੰਨਿਆ ਗਿਆ ਕਿ ਮੈਂ ਨਸ਼ੇ ਦੀ ਪੁਸ਼ਟੀ ਦੇ ਵਿੱਚ ਆ ਕੇ ਜਿਹੜਾ ਇਸ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ, ਪਰ ਕਹਿ ਰਿਹਾ ਕਿ ਮੈਂ ਜਿਹੜੀ ਵਾਰਦਾਤ ਹੈ ਪਹਿਲੀ ਵਾਰ ਕੀਤੀ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news. ਹਾਂ ਬਾਈ, ਕਿੰਨੇ ਕੁ ਟਾਈਮ ਤੋਂ ਤੂੰ ਇਹੋ ਜਿਹੇ ਕੰਮ ਕਰ ਰਿਹਾ?
ਪਹਿਲੀ ਵਾਰ ਕੀਤਾ ਹੈ।
ਪਹਿਲੀ ਵਾਰੀ ਕਰਿਆ? ਕੀ ਵਜ੍ਹਾ ਸੀ, ਕਿਉਂ ਕਰਨਾ ਪੈ ਗਿਆ?
ਨਸ਼ੇ ਦੇ ਚੱਕਰ 'ਚ।
ਨਸ਼ੇ ਦੇ ਚੱਕਰਾਂ 'ਚ। ਕਿੱਥੇ ਦਾ ਰਹਿਣ ਵਾਲਾ ਤੂੰ?
ਜੀ ਮਰਦਾ।
ਅਜੀਮਗੜ੍ਹ ਦਾ। ਜੀ, ਇਹ ਕੀ ਇਹ ਜਿਹੜੀ ਇਸ ਦੋਸ਼ੀ ਵੱਲੋਂ ਕੀ ਕਰਿਆ ਗਿਆ ਸੀ ਜਿਹੜਾ ਤੁਸੀਂ ਇਹਨੂੰ ਅੱਜ ਮੈਡੀਕਲ ਕਰਾਉਣ ਲਈ ਲੈ ਕੇ ਆਏ ਹੋ?
ਇਹ ਨਾ ਜੀ, ਇਹਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਸੋਲਾਂ ਜੀ, ਗਿਆਰਾਂ ਨੌ ਦੋ ਹਜ਼ਾਰ ਚੌਵੀ, ਅੰਡਰ ਸੈਕਸ਼ਨ ਤਿੰਨ ਸੌ ਪੰਜ ਬੀ ਐਨ ਐਸ, ਤਿੰਨ ਸੌ ਪੰਜ ਕੌਮਾ ਤਿੰਨ ਸੌ ਸਤਾਰਾਂ ਬੀ ਐਨ ਐਸ ਥਾਣਾ ਸਿਟੀ ਸਮਾਣਾ ਦਰਜ ਕੀਤਾ ਜੀ। ਇੱਕ ਸਰੂਪ ਚੰਦ ਪਟਿਆਲਾ ਰੋਡ ਤੇ ਸੈਲਰ ਸੀ, ਉਹ ਬੰਦ ਪਿਆ ਸੀ ਦੋ ਢਾਈ ਸਾਲ ਤੋਂ, ਤੇ ਉਹਦੇ ਵਿੱਚ ਇਹ ਚੋਰੀਆਂ ਕਰਦੇ ਸੀ। ਕੋਈ ਨਟ ਬੋਲਟ, ਪੁਰਾਣੀਆਂ ਚੀਜ਼ਾਂ ਜਿਹੜੇ ਉਹਨਾਂ ਮਸ਼ੀਨਾਂ ਸੀ ਖੋਲ੍ਹ ਕੇ ਚੈੱਕ ਚੋਰੀ ਕਰਦੇ ਸੀ।
ਠੀਕ ਹੈ।
ਉਹਦੇ 'ਚ ਇਹਨੂੰ ਫੜਿਆ ਜੀ।
ਤੇ ਪਹਿਲਾਂ ਵੀ ਇਹਦੇ ਤੇ ਕੋਈ ਮੁਕੱਦਮੇ ਦਰਜ ਨੇ?
ਨਹੀਂ ਜੀ, ਪਹਿਲਾਂ ਮੁਕੱਦਮਾ ਦਰਜ।
ਠੀਕ।